ਤੁਸੀਂ ਇੱਕ ਪਾਰਕ ਦਾ ਉਦਘਾਟਨ ਕੀਤਾ, ਹਾਲਾਂਕਿ ਉਹਦਾ ਪਹਿਲੇ ਹੀ ਨੀਂਹ ਪੱਥਰ ਰੱਖ ਹੋਇਆ ਹੋਇਆ ਸੀ। ਤੇ ਸਤਿਗੁਰੂ ਕਬੀਰ ਸਾਹਿਬ ਦਾ ਮੰਦਿਰ ਹੈ, ਜਿੱਥੇ ਤੁਸੀਂ ਵਾਅਦਾ ਕੀਤਾ ਹੋਇਆ ਸੀ ਕਿ ਅੱਜ ਜਨਮ ਦਿਨ ਹੈ, ਮੈਂ ਉੱਥੇ ਆਊਂਗਾ। ਮੈਂ ਵੀ ਉੱਥੇ ਪਹੁੰਚ ਗਿਆ। ਮੈਂ ਕਿਹਾ ਚਲੋ ਕੇਜਰੀਵਾਲ ਸਾਹਿਬ ਨੇ ਆਉਣਾ, ਮੁੱਖ ਮੰਤਰੀ ਜੀ ਨੇ ਆਉਣਾ, ਕੁਛ ਮੰਗਾਂਗੇ, ਮੇਰਾ ਹਲਕਾ ਹੈ। ਪਰ ਮੈਂ ਵੀ ਉਡੀਕਦਾ ਰਿਹਾ, ਤੁਸੀਂ ਆਏ ਨਹੀਂ। ਮੈਨੂੰ ਕਾਰਨ ਦੱਸੋਗੇ ਕਿਆ ਹੈ? ਦੂਸਰਾ, ਤੁਸੀਂ ਵਾਅਦਾ ਕੀਤਾ ਸੀ ਕਿ ਜੀ ਅਸੀਂ ਡਿਪਟੀ ਸੀਐਮ ਦਵਾਂਗੇ ਪੰਜਾਬ ਨੂੰ ਦਲਿਤ, ਦਿੱਤਾ ਕਿਉਂ ਨਹੀਂ? 25 ਕਰੋੜ ਰੁਪਈਆ ਡੇਰਾ ਬੱਲਾਂ ਗੁਰੂ ਰਵਿਦਾਸ ਜੀ ਦੇ ਨਾਮ ਤੇ ਅਸੀਂ ਦੇ ਕੇ ਆਏ ਸੀ, ਤੁਸੀਂ ਉਹ ਪੈਸੇ ਅੱਜ ਤੱਕ ਵਰਤੇ ਕਿਉਂ ਨਹੀਂ? ਤੁਸੀਂ ਉਹਨੂੰ ਮਿਸਯੂਜ਼ ਕਰ ਰਹੇ ਹੋ ਪੈਸੇ ਨੂੰ। ਉਹਦੇ ਵਿੱਚ 5 ਮਹੀਨੇ ਤੋਂ ਉਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ। ਕਿਆ ਕਾਰਨ ਹੈ? ਗਰੀਬ ਤੀਰਥ ਸਥਾਨਾਂ ਦਾ, ਜਿੱਥੇ ਲੋਕਾਂ ਦੀ, ਗਰੀਬਾਂ ਦੀ ਆਸਥਾ, ਤੁਸੀਂ ਉਹਨਾਂ ਨੂੰ ਇਗਨੋਰ ਕਰ ਰਹੇ ਹੋ। ਸ਼ਗਨ ਸਕੀਮ ਬੰਦ ਕਰਤੀ ਹੈ ਤੁਸੀਂ, ਪੈਨਸ਼ਨ ਸਕੀਮ ਬੰਦ ਕੀਤੀ ਹੋਈ, 5 ਮਹੀਨੇ ਤੇ ਪੈਨਸ਼ਨ ਨਹੀਂ ਮਿਲੀ ਲੋਕਾਂ ਨੂੰ। ਜਵਾਬ ਤਾਂ ਦਿਓ ਕਿਸੇ ਗੱਲ ਦਾ। ਮੈਂ ਕੇਜਰੀਵਾਲ ਤੋਂ ਸਵਾਲ ਪੁੱਛੇ ਹੈ।
ਹਾਂਜੀ।
ਮੈਂ ਕੇਜਰੀਵਾਲ ਜੀ ਤੋਂ ਤੇ ਭਗਵੰਤ ਮਾਨ ਜੀ ਤੋਂ ਸਵਾਲ ਪੁੱਛੇ ਹੈ ਕਿ ਕੱਲ੍ਹ ਤੁਸੀਂ ਜਲੰਧਰ ਗਏ ਸੀ, ਜਲੰਧਰ ਦੇ ਵਿੱਚ ਤੁਸੀਂ ਇੱਕ ਪਾਰਕ ਦਾ ਉਦਘਾਟਨ ਕੀਤਾ, ਹਾਲਾਂਕਿ ਉਹਦਾ ਪਹਿਲੇ ਹੀ ਨੀਂਹ ਪੱਥਰ ਰੱਖ ਹੋਇਆ ਹੋਇਆ ਸੀ ਤੇ ਉਹਦਾ ਨੀਂਹ ਪੱਥਰ ਤੁਸੀਂ ਦੁਬਾਰੇ ਰੱਖਿਆ ਹੈ, ਉਹ ਗੱਲ ਵੱਖਰੀ ਹੈ। ਲੇਕਿਨ ਤੁਸੀਂ ਉਸ ਤੋਂ ਬਾਅਦ ਇੱਕ ਫੈਕਟਰੀ 'ਚ ਵੀ ਗਏ, ਉਸ ਤੋਂ 1 ਕਿਲੋਮੀਟਰ ਤੇ ਸਤਿਗੁਰੂ ਕਬੀਰ ਸਾਹਿਬ ਦਾ ਮੰਦਿਰ ਹੈ, ਜਿੱਥੇ ਤੁਸੀਂ ਵਾਅਦਾ ਕੀਤਾ ਹੋਇਆ ਸੀ ਕਿ ਅੱਜ ਜਨਮ ਦਿਨ ਹੈ, ਮੈਂ ਉੱਥੇ ਆਊਂਗਾ। ਤੁਸੀਂ ਉੱਥੇ ਪੂਰੀ ਸਟੇਟ ਦਾ ਇੱਕ ਫੰਕਸ਼ਨ ਵੀ ਰੱਖਿਆ ਸੀ ਸਤਿਗੁਰੂ ਕਬੀਰ ਸਾਹਿਬ ਦਾ ਜਨਮ ਦਿਨ ਮਨਾਉਣ ਦਾ। ਫਿਰ ਤੁਹਾਨੂੰ ਕਿਆ ਮੁਸ਼ਕ ਮਾਰਦਾ ਕਿ ਤੁਸੀਂ ਉੱਥੇ ਨਹੀਂ ਗਏ? ਤੁਸੀਂ ਉੱਥੇ ਤੇ ਵਾਪਸ ਮੁੜ ਆਏ। 1 ਕਿਲੋਮੀਟਰ ਪਰ ਤੁਸੀਂ ਕਿਉਂ ਨਹੀਂ ਗਏ? ਵਾਅਦਾ ਕਰਕੇ ਲੋਕ ਤੁਹਾਨੂੰ ਉਡੀਕਦੇ ਰਹੇ ਸੀ। ਮੈਂ ਵੀ ਉੱਥੇ ਪਹੁੰਚ ਗਿਆ। ਮੈਂ ਕਿਹਾ ਚਲੋ ਕੇਜਰੀਵਾਲ ਸਾਹਿਬ ਨੇ ਆਉਣਾ, ਮੁੱਖ ਮੰਤਰੀ ਜੀ ਨੇ ਆਉਣਾ, ਕੁਛ ਮੰਗਾਂਗੇ, ਮੇਰਾ ਹਲਕਾ ਹੈ। ਪਰ ਮੈਂ ਵੀ ਉਡੀਕਦਾ ਰਿਹਾ, ਤੁਸੀਂ ਆਏ ਨਹੀਂ। ਮੈਨੂੰ ਕਾਰਨ ਦੱਸੋਗੇ ਕਿਆ ਹੈ? ਫਿਰ ਦੂਸਰਾ, ਅਸੀਂ ਉੱਥੇ ਕਬੀਰ ਸਾਹਿਬ ਦਾ ਭਵਨ ਬਣਾਇਆ, 12 ਕਰੋੜ ਰੁਪਈਆ ਲਗਾਇਆ ਹੈ ਕਾਂਗਰਸ ਸਰਕਾਰ ਨੇ, ਉਹਦੇ ਵਾਸਤੇ ਜਗ੍ਹਾ ਦਿੱਤੀ। ਤੁਸੀਂ ਕੱਲ੍ਹ ਕੁਛ ਵੀ ਨਹੀਂ ਦਿੱਤਾ। ਆਖਰ ਨੂੰ ਮੈਂ ਜਦ 25 ਲੱਖ ਰੁਪਈਆ ਅਨਾਉਂਸ ਕੀਤਾ ਤਾਂ ਉਹ ਭਗਤ ਜੀ ਨੇ 25 ਲੱਖ ਤੇ ਕਰਤਾ, ਤਾਂ ਕਿਆ ਹੋਇਆ? ਦੂਸਰਾ, ਤੁਸੀਂ ਵਾਅਦਾ ਕੀਤਾ ਸੀ ਕਿ ਜੀ ਅਸੀਂ ਡਿਪਟੀ ਸੀਐਮ ਦਵਾਂਗੇ ਪੰਜਾਬ ਨੂੰ ਦਲਿਤ, ਦਿੱਤਾ ਕਿਉਂ ਨਹੀਂ? ਤੁਸੀਂ ਵਾਅਦਾ ਕੀਤਾ ਸੀ ਹਿੰਦੂ ਡਿਪਟੀ ਸੀਐਮ ਦੇਵਾਂਗੇ, ਦਿੱਤਾ ਕਿਉਂ ਨਹੀਂ? ਤੁਹਾਨੂੰ ਮੈਂ ਪੁੱਛਣਾ ਚਾਹੁੰਦਾ ਹਾਂ ਕਿ 25 ਕਰੋੜ ਰੁਪਈਆ ਡੇਰਾ ਬੱਲਾਂ ਗੁਰੂ ਰਵਿਦਾਸ ਜੀ ਦੇ ਨਾਮ ਤੇ ਅਸੀਂ ਦੇ ਕੇ ਆਏ ਸੀ, ਤੁਸੀਂ ਉਹ ਪੈਸੇ ਅੱਜ ਤੱਕ ਵਰਤੇ ਕਿਉਂ ਨਹੀਂ? ਤੁਸੀਂ ਉਹਨੂੰ ਮਿਸਯੂਜ਼ ਕਰ ਰਹੇ ਹੋ ਪੈਸੇ ਨੂੰ। ਉਹ ਪੈਸੇ ਉੱਥੇ ਨਹੀਂ ਲਗਾਏ, ਤੁਸੀਂ ਅਧਿਐਨ ਸੈਂਟਰ ਖੋਲ੍ਹਿਆ ਨਹੀਂ।
ਤੁਸੀਂ ਅੰਬੇਦਕਰ ਸਾਹਿਬ ਦਾ ਅਸੀਂ 100 ਕਰੋੜ ਰੁਪਈਆ ਲਾ ਕੇ ਰੱਖ ਕੇ ਮਿਊਜ਼ੀਅਮ ਬਣਾਉਣਾ ਸ਼ੁਰੂ ਕੀਤਾ, ਨੀਂਹ ਪੱਥਰ ਰੱਖਿਆ ਯੂਨੀਵਰਸਿਟੀ ਦੇ ਵਿੱਚ ਕਪੂਰਥਲੇ। ਤੁਸੀਂ ਉਹ ਮਿਊਜ਼ੀਅਮ ਨਹੀਂ ਬਣਾਇਆ ਬਾਬਾ ਸਾਹਿਬ ਅੰਬੇਦਕਰ ਸਾਹਿਬ ਦਾ, ਤੇ ਪਿੱਛੇ ਫੋਟੋ ਲਾਉਂਦੇ ਹੋ, ਲੇਕਿਨ ਉਹਦਾ ਮਿਊਜ਼ੀਅਮ ਨਹੀਂ ਬਣਾਉਂਦੇ। ਤੁਸੀਂ ਭਗਵਾਨ ਵਾਲਮੀਕ ਜੀ, ਜਿਹੜਾ ਕਿ ਰਾਮ ਤੀਰਥ ਹੈ ਅੰਮ੍ਰਿਤਸਰ ਦੇ ਵਿੱਚ, ਅਸੀਂ ਉੱਥੇ 28 ਕਰੋੜ ਰੁਪਈਆ ਲਾ ਕੇ ਪਨੋਰਮਾ ਬਣਾਇਆ। ਉੱਥੇ ਜਿਹੜੇ ਕਰਮਚਾਰੀ ਕੰਮ ਕਰਦੇ ਆ, ਪੂਰੀ ਦੇਖਭਾਲ ਕਰਦੇ ਆ ਮੰਦਿਰ ਦੀ, ਉਹਦੇ ਵਿੱਚ 5 ਮਹੀਨੇ ਤੋਂ ਉਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ। ਕਿਆ ਕਰ ਰਹੇ ਗਰੀਬ ਤੀਰਥ ਸਥਾਨਾਂ ਦਾ, ਜਿੱਥੇ ਲੋਕਾਂ ਦੀ, ਗਰੀਬਾਂ ਦੀ ਆਸਥਾ, ਤੁਸੀਂ ਉਹਨਾਂ ਨੂੰ ਇਗਨੋਰ ਕਰ ਰਹੇ ਹੋ। ਤੁਸੀਂ ਪਾਣੀ ਸਪਲਾਈ, ਜਿਹੜੀ ਉੱਥੇ ਪਾਣੀ ਦੀ ਸਫਾਈ ਹੋ ਰਹੀ ਹੈ, ਉਹ ਮਸ਼ੀਨਾਂ ਬੰਦ ਕਰਤੀਆਂ। ਤੁਸੀਂ ਕਣਕ 30 ਕਿਲੋ ਆਉਂਦੀ ਸੀ ਗਰੀਬਾਂ ਨੂੰ, ਤੁਸੀਂ 5 ਕਿਲੋ ਕਰਤੀ। ਤੁਸੀਂ ਗਰੀਬ ਔਰਤਾਂ ਵਾਸਤੇ 1000 ਰੁਪਏ ਦਾ ਵਾਅਦਾ ਕੀਤਾ ਸੀ, 1 ਰੁਪਈਆ ਨਹੀਂ ਰੱਖਿਆ ਅੱਜ ਤੱਕ। ਉਹ ਉਡੀਕੀ ਜਾਂਦੀ ਆ ਕਿ ਮਾਮਾ 1000 ਰੁਪਈਆ ਲੈ ਕੇ ਆਏਗਾ, ਕੋਈ ਨਹੀਂ ਆਏ। ਫਿਰ ਕਿੱਥੇ ਕਿੱਥੇ ਤੁਸੀਂ ਸ਼ਗਨ ਸਕੀਮ ਬੰਦ ਕਰਤੀ ਹੈ, ਤੁਸੀਂ ਪੈਨਸ਼ਨ ਸਕੀਮ ਬੰਦ ਕੀਤੀ ਹੋਈ, 5 ਮਹੀਨੇ ਤੇ ਪੈਨਸ਼ਨ ਨਹੀਂ ਮਿਲੀ ਲੋਕਾਂ ਨੂੰ। ਜਵਾਬ ਤਾਂ ਦਿਓ ਕਿਸੇ ਗੱਲ ਦਾ। ਧੰਨਵਾਦ।
ਚੰਨੀ ਸਾਹਿਬ, ਚੰਨੀ ਸਾਹਿਬ।
ਅੰਦਰ ਕਰ ਦੇ ਮਾਰ, ਬਾਹਰ ਗਰਮੀ ਹੈ।